ਵਾਹਿਗੁਰੂ ਦੀ ਖੇਡ ਵੀ ਬੜੀ ਨਿਰਾਲੀ ਆ। ਜਿੰਨੇ ਵੀ ਜੀਵ ਜੰਤੂ ਪੈਦਾ ਕੀਤੇ ਆ ਧਰਤੀ ਦੇ ਉੱਤੇ, ਸਭ ਤੋਂ ਉੱਤਮ ਦਰਜਾ ਇਨਸਾਨ ਦਾ, ਕਿਉਂਕਿ ਇਨਸਾਨ ਨੂੰ ਪਰਮਾਤਮਾ ਨੇ ਸੋਚਣ ਦੀ, ਸਮਝਣ ਦੀ ਤਾਕਤ ਦਿੱਤੀ, ਫਿਰ ਆਪ ਹੀ ਉਹਦੇ ਅੰਦਰ ਫੁਰਨੇ ਪਰਮਾਤਮਾ ਨੇ ਪੈਦਾ ਕੀਤੇ। ਜੇ ਆਪਾਂ ਦੇਖੀਏ, ਬਾਕੀ ਜੀਵ ਜੰਤੂਆਂ ਨਾਲੋਂ ਇਨਸਾਨ ਹੀ ਇੱਕ ਇੱਦਾਂ ਦਾ ਜਿਹੜਾ ਅੱਗੇ ਵਧਿਆ, ਕਿਉਂਕਿ ਕਿਸੇ ਸਮੇਂ ਇਨਸਾਨ ਜੰਗਲਾਂ 'ਚ ਰਹਿੰਦਾ ਰਿਹਾ, ਫਿਰ ਉਹਨੂੰ ਲੋੜ ਮਹਿਸੂਸ ਹੋਈ, ਉਹ ਗੁਫਾਵਾਂ 'ਚ ਰਹਿਣ ਲੱਗ ਗਿਆ। ਫਿਰ ਉਹਨੂੰ ਲੋੜ ਮਹਿਸੂਸ ਹੋਈ, ਉਹਨੇ ਝੁੱਗੀਆਂ ਝੌਂਪੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਫਿਰ ਲੋੜ ਮਹਿਸੂਸ ਹੋਈ, ਉਹਨੇ ਮੁਲਕ ਵੰਡ ਲਏ, ਉਹਨੇ ਵੱਡੇ ਵੱਡੇ ਮਹਿਲ ਛੱਤ ਲਏ। ਪਰ ਆਪਾਂ ਨੂੰ ਇਹ ਭੁੱਲ ਜਾਂਦਾ ਅੱਜ ਦੀ ਡੇਟ ਦੇ ਵਿੱਚ ਕਿ ਇਨਸਾਨ ਕਿਸੇ ਸਮੇਂ ਸਿੰਪਲ ਸਿਟੀ ਤੋਂ ਹੀ ਤੁਰਿਆ ਸੀਗਾ। ਕਿਸੇ ਸਮੇਂ ਇਨਸਾਨ ਬਹੁਤ ਹੀ ਜ਼ਿਆਦਾ ਧਾਰਮਿਕ ਸੀ। ਜਿਹੜੇ ਬੰਦੇ ਅੱਜ ਕੱਲ੍ਹ ਕਹਿ ਦਿੰਦੇ ਆ ਨਾ ਵੀ ਮਾਡਰਨ ਯੁੱਗ, ਤੁਹਾਨੂੰ ਦੱਸ ਦਈਏ ਬਈ ਪੌੜੀ ਦਾ ਜਿਹੜਾ ਪਹਿਲਾ ਡੰਡਾ ਜੇ ਆਪਾਂ ਉਹ ਵੱਢ ਦਈਏ ਨਾ, ਤਾਂ ਉੱਪਰ ਵਾਲੀਆਂ ਪੌੜੀਆਂ ਵੀ ਖੜ੍ਹਦੀਆਂ ਨਹੀਂ ਹੈਗੀਆਂ। ਸੋ ਆਪਾਂ ਨੂੰ ਜਾਣਨਾ ਚਾਹੀਦਾ ਕਿ ਜਿਹੜੀ ਸਿੰਪਲ ਸਿਟੀ ਆ, ਉਸ ਸਮੇਂ ਦੇ ਜਿਹੜੇ ਲੋਕ ਸੀ ਉਹ ਪਰਮਾਤਮਾ ਨਾਲ ਵੀ ਬਹੁਤ ਜੁੜੇ ਹੋਏ ਸੀ ਅਤੇ ਪਰਮਾਤਮਾ ਨਾਲ ਜੁੜਨ ਕਰਕੇ ਹੀ ਇਨਸਾਨ ਨੂੰ ਇੰਨੀ ਸਮਝ ਆਈ, ਉਹਨੂੰ ਪਤਾ ਲੱਗਿਆ, ਉਹਨੇ ਮਿਊਜ਼ਿਕ ਬਣਾਇਆ। ਇਨਸਾਨ ਨੂੰ ਪਤਾ ਲੱਗਿਆ, ਇਨਸਾਨ ਨੇ ਦਵਾਈਆਂ ਬਣਾਈਆਂ। ਇਨਸਾਨ ਨੂੰ ਸਮਝ ਆਈ ਤਾਂ ਇਨਸਾਨ ਨੇ ਅਲੱਗ-ਅਲੱਗ ਖੋਜਾਂ ਕੀਤੀਆਂ। ਇਹ ਸਭ ਕੁਛ ਉਸ ਪਰਮਾਤਮਾ ਦੀ ਹੀ ਦੇਣ ਆ ਅਤੇ ਉੱਥੋਂ ਹੀ ਆਇਆ। ਅੱਜ ਆਪਾਂ ਮੈਡੀਕਲ ਕਹਿ ਦਿੰਦੇ ਹਾਂ, ਅੱਗੇ ਵੈਦ ਕਹਿ ਦਿੰਦੇ ਸੀ, ਹੁਣ ਡਾਕਟਰ ਕਹਿੰਦੇ ਨੇ। ਫਰਕ ਆ ਵੀ ਅੱਗੇ ਪਹਿਲਾਂ ਪਹਿਲਾਂ ਮੰਤਰ ਸਿੱਧੀਆਂ ਹੁੰਦੀਆਂ ਸੀ, ਮੰਤਰਾਂ ਨੂੰ ਸਿੱਧ ਕਰਕੇ ਉਹਨਾਂ ਦੇ ਨਾਲ ਹੱਥ ਵਾਲਾ ਕੀਤਾ ਜਾਂਦਾ ਸੀ ਅਤੇ ਪਹਿਲਾਂ ਪਹਿਲਾਂ ਮੰਤਰ ਸਿੱਧੀਆਂ ਦੇ ਨਾਲ ਹੀ ਜਿਹੜੇ ਇਲਾਜ ਹੁੰਦੇ ਸੀ। ਪਿੰਡਾਂ ਦੇ ਵਿੱਚ ਅਸੀਂ ਬਹੁਤ ਦੇਖੇ ਨੇ, ਕਿਸੇ ਦੀ ਨਾੜ ਚੜ੍ਹ ਗਈ, ਕਿਸੇ ਦੀ ਜਾੜ ਦੁਖਣ ਲੱਗ ਗਈ, ਕਿਸੇ ਦਾ ਸਿਰ ਦੁਖਦਾ ਵਾ, ਸੱਪ ਲੜ ਗਿਆ, ਬਹੁਤ ਤਰ੍ਹਾਂ ਦੇ ਮੰਤਰ ਸੀਗੇ ਅਤੇ ਉਹ ਕੰਮ ਵੀ ਕਰਦੇ ਸੀ। ਉਸ ਸਮੇਂ ਇੱਦਾਂ ਹੀ ਇਲਾਜ ਹੁੰਦੇ ਸੀ। ਫਿਰ ਸਾਡੇ ਦੇਖਦੇ ਦੇਖ ਕੇ ਵੈਦ, ਦੇਸੀ ਡਾਕਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦਾ ਕੰਮ ਵੀ ਅਸੀਂ ਦੇਖਿਆ। ਆਪਣੀ ਨਾੜ ਨਬਜ਼ ਦੱਬ ਕੇ ਉਹ ਦੱਸ ਦਿੰਦੇ ਵੀ ਕਿਹੜੀ ਬਿਮਾਰੀ ਆ। ਆਹ ਦੇਖੋ ਤੁਸੀਂ, ਉਹ ਡਾਕਟਰ ਨੇ ਉਹਦੀ ਸਿਰਫ ਇੱਕ ਕੋਈ ਨਬਜ਼ ਦੱਬੀ, ਉਹਦੇ ਨਾਲ ਹੀ ਉਹਦੀਆਂ ਸਾਰੀਆਂ ਜੜ੍ਹਾਂ ਕੱਢਤੀਆਂ। ਅੱਜ ਆਪਾਂ ਨੂੰ ਪਤਾ ਵੀ ਸੁੰਨ ਕਰਦੇ ਆ, ਫਿਰ ਉਹ ਤੋਂ ਬਾਅਦ ਟਰੀਟਮੈਂਟ ਹੁੰਦਾ, ਪਰ ਪਹਿਲਾਂ ਤਕਨੀਕ ਦੇ ਨਾਲ ਚੱਲਦੇ ਸੀ। ਹੁਣ ਅੱਜ ਕੱਲ੍ਹ ਆਹ ਬੁੜੀ ਬਹੁਤ ਚੱਲਦੀ ਆ। ਇਹ ਬੁੜੀ ਦੀਆਂ ਬਹੁਤ ਸਾਰੀਆਂ ਵੀਡੀਓ ਨੇ ਇੰਟਰਨੈਟ ਦੇ ਉੱਤੇ, ਅਤੇ ਇਹ ਜਿਹੜੇ ਪੋਲੀਓ ਹੋਏ ਹੁੰਦੇ ਆ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਦੀਆਂ ਲੱਤਾਂ ਬਾਹਾਂ ਸਿੱਧੀਆਂ ਕਰ ਦਿੰਦੀ ਆ ਇਹ। ਅਤੇ ਕਿਹਾ ਜਾਂਦਾ ਵੀ ਇਹ ਇੱਕ ਤੇਲ ਦੇ ਨਾਲ ਅਤੇ ਇੱਕ ਇਹ ਮੰਤਰ ਬੋਲਦੀ ਆ ਕੋਈ। ਸੋ ਜਦੋਂ ਅੱਜ ਕੱਲ੍ਹ ਦੇ ਫਿਰ ਲੋਕਾਂ ਨੇ ਥੱਲੇ ਕਮੈਂਟ ਕੀਤੇ ਹੁੰਦੇ ਆ ਬਈ ਇਹ ਢੋਂਗ ਹੁੰਦੇ ਆ, ਇੱਦਾਂ ਇੱਦਾਂ ਨਹੀਂ, ਪਰ ਇਹ ਚੀਜ਼ਾਂ ਕਿਸੇ ਸਮੇਂ ਕੰਮ ਕਰਦੀਆਂ ਸੀ ਅਤੇ ਸੱਚਮੁੱਚ ਕੰਮ ਕਰਦੀਆਂ ਸੀ। ਬੇਸ਼ੱਕ ਅਸੀਂ ਅੱਜ ਮਾਡਰਨ ਹੋ ਗਏ, ਪਰ ਸਾਨੂੰ ਭੁੱਲਣਾ ਨਹੀਂ ਚਾਹੀਦਾ ਵੀ ਅਸੀਂ ਆਏ ਕਿੱਥੋਂ ਆ। ਸਾਡੇ ਬਜ਼ੁਰਗ ਇਸੇ ਤਰ੍ਹਾਂ ਦੇ ਇਲਾਜ ਕਰਵਾਉਂਦੇ ਰਹੇ ਨੇ।
ਸੋ ਜ਼ਿੰਦਗੀ ਆ, ਅੱਗੇ ਵੀ ਵਧੋ, ਪਰ ਜਿਹੜੇ ਪੁਰਾਤਨ ਚੀਜ਼ਾਂ ਨੇ ਨਾ, ਉਹਨਾਂ ਦੀ ਰੀਸ ਅੱਜ ਦਾ ਟਾਈਮ ਨਹੀਂ ਕਰ ਸਕਦਾ, ਕਿਉਂਕਿ ਅੱਜ ਤੁਸੀਂ ਗੋਲੀ ਦੇ ਨਾਲ, ਦਵਾਈ ਦੇ ਨਾਲ ਛੇਤੀ ਠੀਕ ਬੇਸ਼ੱਕ ਹੋ ਜਾਓ, ਪਰ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ 10 ਤਰ੍ਹਾਂ ਦੇ ਰੋਗ ਹੋਰ ਲੱਗ ਜਾਂਦੇ ਆ। ਪਹਿਲਾਂ ਉਹ ਚੀਜ਼ ਨਹੀਂ ਹੁੰਦੀ ਸੀ, ਪਹਿਲਾਂ ਕੁਦਰਤੀ ਤੌਰ 'ਤੇ ਤੁਹਾਡਾ ਇਲਾਜ ਹੁੰਦਾ ਸੀ। ਤੁਹਾਨੂੰ ਦਿਮਾਗੀ ਤੌਰ ਦੇ ਉੱਤੇ ਜਿਹੜੇ ਵੈਦ ਸੀਗੇ ਉਹ ਤਿਆਰ ਕਰਦੇ ਸੀ ਕਿਸੇ ਬਿਮਾਰੀ ਦਾ ਇਲਾਜ ਕਰਨ ਵਾਸਤੇ। ਸੋ ਇਸ ਕਰਕੇ ਪੁਰਾਤਨ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਵੀ ਮਜ਼ਾਕ ਨਾ ਉਡਾਇਆ ਕਰੋ। ਬਾਕੀ ਅਕਸਰ ਹੀ ਆਪਾਂ ਤੁਹਾਨੂੰ ਗੱਲ ਕਰੀਦੀ ਆ ਕਿ ਵਾਹਿਗੁਰੂ ਨੇ ਇਹ ਧਰਤੀ ਬੜੀ ਖੂਬਸੂਰਤ ਬਣਾਈ ਆ, ਇੱਥੇ ਦੇ ਲੋਕ ਬੜੇ ਖੂਬਸੂਰਤ ਨੇ, ਜੀਵ ਜੰਤੂ ਸਭ ਬੜੇ ਖੂਬਸੂਰਤ ਆ, ਕਿਉਂਕਿ ਪਰਮਾਤਮਾ ਆਪ ਹਰ ਇੱਕ ਦੇ ਵਿੱਚ ਵਾਸ ਕਰਦਾ। ਸੋ ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।